ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਫਿਰ ਨਵੀਂ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਆਪਾਂ ਜੀ ਇਹ ਪਿਓਰ ਦਾ ਦੁਪੱਟਾ ਲੈ ਕੇ ਮਕੈਸ਼ ਲੱਗੀ ਹੋਈ ਹੈਗੀ। ਪਿਛਲੀ ਵੀਡੀਓ ਵਿੱਚ ਜਿਵੇਂ ਤੁਸੀਂ ਦੇਖਿਆ ਆਪਾਂ ਦੁਪੱਟੇ ਡਾਈ ਕਰਕੇ ਦਿਖਾਏ ਨੇ ਜੀ। ਉਹ ਭੈਣਾਂ ਦਾ ਜੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਬਹੁਤ ਪਿਆਰ ਦਿੱਤਾ ਤੇ ਬਹੁਤ ਸੋਹਣੇ ਕਮੈਂਟ ਕੀਤੇ ਨੇ ਜੀ। ਕਈ ਭੈਣਾਂ ਜੀ ਹੁਣ ਜਿਵੇਂ ਆਪਣੇ ਚੈਨਲ ਨਾਲ ਨਵੀਆਂ ਜੁੜੀਆਂ ਨੇ ਜੀ, ਉਹਨਾਂ ਨੂੰ ਆਪਾਂ ਇੱਕ ਚੀਜ਼ ਦੱਸਣੀ ਚਾਹੁੰਦੇ ਆ ਵੀ ਹੁਣ ਆਪਾਂ ਕਈ ਦੁਪੱਟੇ ਜੀ ਦੇਖੋ ਆਪਾਂ ਡਾਈ ਕੀਤੇ ਸੀਗੇ। ਆ ਦੇਖੋ ਜੀ, ਇਹ ਆਪਾਂ ਪਰਪਲ ਕਲਰ ਦਾ ਦੁਪੱਟਾ ਡਾਈ ਕੀਤਾ ਸੀ ਜੀ। ਇਹ ਇਕੱਲਾ ਆਪਾਂ ਡਾਈ ਨਹੀਂ ਕੀਤੇ, ਇਹ ਡਾਈ ਕਰਨ ਤੋਂ ਬਾਅਦ ਜੀ ਆਪਾਂ ਇਹਨਾਂ ਨੂੰ ਵਰਤਦੇ ਵੀ ਆ ਦੁਪੱਟਿਆਂ ਨੂੰ। ਆਏਂ ਨਹੀਂ ਹੈਗਾ ਵੀ ਆਪਾਂ ਦੁਪੱਟੇ ਡਾਈ ਕਰਕੇ ਵੀ ਰੱਖਤੇ। ਆਹ ਜੀ ਆਪਾਂ ਰੈੱਡ ਸੂਟ ਨਾਲ ਡਾਈ ਕੀਤਾ ਸੀ, ਇਹਨੂੰ ਵੀ ਵਰਤਦੇ ਹਾਂ ਜੀ। ਇਹ ਸਾਰੇ ਦੁਪੱਟੇ ਜੀ ਆਪਾਂ ਅਲੱਗ-ਅਲੱਗ ਸੂਟਾਂ ਨਾਲ ਦੇਖੋ ਡਾਈ ਕੀਤੇ ਹੋਏ ਨੇ ਤੇ ਵਰਤਦੇ ਆਂਗੇ। ਆਹ ਔਰੇਂਜ ਕਲਰ ਹੈ ਜੀ ਇਹ ਦੁਪੱਟਾ ਜੀ। ਆਹ ਮਹਿਰੂਨ ਕਲਰ ਜੀ, ਇਹਦੀ ਆਪਾਂ ਵੀਡੀਓ ਨਹੀਂ ਪਾਈ ਤਾਂ ਇੱਕ, ਕਿਉਂਕਿ ਇੱਕ ਕਲਰ ਇਹ ਸੀਗਾ ਵੀ ਜਿਹੜਾ ਆਪਾਂ ਦੁਪੱਟਾ ਡਾਈ ਕੀਤਾ ਹੈਗਾ। ਆਹ ਜੀ ਕਾਟਨ ਦਾ ਦੁਪੱਟਾ ਦੇਖੋ, ਹੁਣ ਕਾਟਨ ਦੇ ਦੁਪੱਟਿਆਂ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਹੈਗੀ ਹਨਾ ਗਰਮੀਆਂ 'ਚ ਤਾਂ, ਵੀ ਜ਼ਿਆਦਾ ਸਿੰਥੈਟਿਕ ਦੁਪੱਟੇ ਆਪਾਂ ਵਰਤ ਨਹੀਂ ਸਕਦੇ, ਵੀ ਲਏ ਵੀ ਨਹੀਂ ਆਉਂਦੇ ਜੀ। ਆਹ ਕਾਟਨ ਦਾ ਜੀ, ਆਹ ਆਪਾਂ ਨੇ ਦੇਖੋ ਪੂਰਾ ਇਹ ਸੂਟ ਨਾਲ ਜੀ ਆਪਾਂ ਸੂਟ ਹੰਢਾਉਣ ਵਾਲਾ ਵੀ ਕਰਤਾ ਤੇ ਦੁਪੱਟਾ ਵੀ ਮਜੰਟਾ ਕਲਰ ਦਾ ਦੁਪੱਟਾ ਜੀ। ਇਹਦੇ ਜੀ ਸਾਰੀਆਂ ਵੀਡੀਓ ਤੇ ਵੀਡੀਓ ਆਪਾਂ ਨੇ ਦੁਪੱਟਿਆਂ ਦੇ ਦੇਖੋ ਪਾਈਆਂ ਹੋਈਆਂ ਨੇਗੀਆਂ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇ ਜੀ ਆਪਣੀਆਂ ਵੀਡੀਓ ਦੇਖ ਸਕਦੀਆਂ ਨੇਗੀਆਂ, ਉਹਨਾਂ ਤੇ ਦੱਸਿਆ ਹੋਇਆ ਵੀ ਇਹ ਆਪਾਂ ਡਿਜ਼ਾਈਨ ਜੀ ਕਿਵੇਂ ਪਾਏ ਨੇਗੇ। ਚਲੋ ਜੀ ਸ਼ੁਰੂ ਕਰਦੇ ਹਾਂ ਹੁਣ ਆਪਾਂ ਜੀ ਅੱਜ ਦੀ ਵੀਡੀਓ। ਆਪਾਂ ਜਿਹੜਾ ਦੁਪੱਟਾ ਹੈਗਾ ਇਹਨੂੰ ਬੰਨਣ ਦਾ ਤਰੀਕਾ ਦੱਸਦੇ ਹਾਂ ਵੀ ਆਪਾਂ ਨੇ ਇਹ ਕਿਵੇਂ ਬੰਨਣਾ ਹੈਗਾ ਤੇ ਆਪਾਂ ਜੀ ਕਿਵੇਂ ਡਿਜ਼ਾਈਨ ਪਊਗਾ ਇਹਦਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਦੇਖੋ ਆਹ ਕੰਨੀ ਨਾਲ ਕੰਨੀ ਮਿਲਾ ਲੈਣੀ ਹੈ। ਆਹ ਦੇਖੋ, ਆਹ ਆਪਾਂ ਨੇ ਜੀ ਕੰਨੀ ਨਾਲ ਕੰਨੀ ਮਿਲਾ ਲਈ। ਇਧਰੋਂ ਵੀ ਜੀ ਆਪਾਂ ਨੇ ਕੰਨੀ ਨਾਲ ਕੰਨੀ ਮਿਲਾ ਲੈਣੀ ਹੈ। ਆਹ ਦੇਖੋ ਜੀ, ਹੁਣ ਜੀ ਆਪਾਂ ਨੇ ਦੁਪੱਟਾ ਐਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਜੀ ਆਹ ਚੀਜ਼ ਦੇਖ ਦੇਖਣੀ ਆਪਾਂ ਨੇ, ਆਹ ਚੀਜ਼ ਦਾ ਆਪਣਾ ਸੈਂਟਰ ਹੋ ਗਿਆ ਜੀ। ਆਹ ਦੇਖੋ ਆਪਾਂ ਨੇ ਵੀ ਸੈਂਟਰ ਕਰਨਾ ਹੈਗਾ। ਆਹ ਦੇਖੋ ਜੀ, ਇਹਦਾ ਸੈਂਟਰ ਕਰ ਲਿਆ ਜੀ। ਹੁਣ ਆਪਾਂ ਆਹ ਚੀਜ਼ ਤੋਂ ਬੰਨਾਂਗੇ ਜੀ ਇਹਨੂੰ। ਆਹ ਜਿਹੜਾ ਆਪਾਂ ਨੇ ਸੈਂਟਰ ਕਰਿਆ ਦੁਪੱਟੇ ਦਾ, ਦੁਪੱਟਾ ਮੋੜ ਕੇ ਜੀ ਇਹਦਾ ਸੈਂਟਰ ਕਰਨਾ ਹੈਗਾ। ਤੇ ਹੁਣ ਆਪਾਂ ਜੀ ਆਹ ਜਗ੍ਹਾ ਤੋਂ ਬੰਨ੍ਹਦੇ ਆ ਇਹਨੂੰ। ਹੁਣ ਜੀ ਆਹ ਦੇਖੋ ਆਪਾਂ ਸੇਬੇ ਨੇ ਜਿਹੜੇ, ਇਹ ਸੇਬੇ ਹੀ ਨੇਗੇ, ਇਹ ਆਪਾਂ ਜੀ ਕੱਟ ਲਏ। ਹੁਣ ਜੀ ਆਹ ਦੇਖੋ, ਆਹ ਚਾਰੇ ਲੜ ਜੀ ਇੱਥੋਂ ਬਰਾਬਰ ਹੋਣੇ ਚਾਹੀਦੇ ਨੇ ਆਪਣੇ। ਆਹ ਆਪਾਂ ਸੈਂਟਰ ਲਿਆ ਜੀ, ਪਹਿਲਾਂ ਆਪਾਂ ਇਹਨੂੰ ਬੰਨ੍ਹ ਦਿਆਂਗੇ ਇੱਥੋਂ ਆਹ ਜਗ੍ਹਾ ਤੋਂ ਜੀ। ਕੱਸ ਕੇ ਬੰਨਣਾ ਜੀ ਆਪਾਂ ਨੇ ਚੰਗੀ ਤਰ੍ਹਾਂ ਜੀ। ਜਿੰਨਾ ਆਪਾਂ ਨੂੰ ਆਪਾਂ ਇਹਨੂੰ ਕੱਸ ਕੇ ਬੰਨਾਂਗੇ ਜੀ, ਉਨਾ ਹੀ ਆਪਣਾ ਜਿਹੜਾ ਡਿਜ਼ਾਈਨ ਹੈ ਸੋਹਣਾ ਬਣੂਗਾ। ਚੰਗੀ ਤਰ੍ਹਾਂ ਜੀ ਆਪਾਂ ਨੇ ਵੱਟ ਦੇ ਦੇਣੇ ਨੇ।
ਇੱਥੇ ਗੱਠ ਦੇ ਦੇਣੀ ਹੈ ਜੀ। ਤੁਸੀਂ ਵੀ ਜੀ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ ਹਨਾ, ਤਾਂ ਜੋ ਆਪਾਂ ਜਿਹੜੇ ਘਰੇ ਆ ਦੁਪੱਟਾ ਡਾਈ ਕਰ ਸਕੀਏ। ਚੰਗੀ ਤਰ੍ਹਾਂ ਜੀ ਆਪਾਂ ਨੇ ਕੱਸ ਕੇ ਇਹਨੂੰ ਬੰਨਣਾ ਹੈਗਾ, ਤਾਂ ਜੋ ਜਿਹੜਾ ਲੜ ਆਪਣਾ ਖੁੱਲ੍ਹ ਨਾ ਸਕੇ। ਚੰਗੀ ਤਰ੍ਹਾਂ ਜੀ ਕੱਸ ਲੈਣਾ ਗਾ। ਇਸ ਤੋਂ ਬਾਅਦ ਜੀ ਹੁਣ ਆਪਾਂ ਨੇ ਆਹ ਤਾਂ ਦੇਖੋ ਬੰਨ੍ਹ ਲਿਆ, ਇੱਥੋਂ ਆਪਾਂ ਚਾਰ ਉਂਗਲ ਛੱਡਣਾ ਜੀ ਉਰੇ। ਚਾਰ ਉਂਗਲ ਛੱਡ ਕੇ ਆਪਾਂ ਇਹਨੂੰ ਬੰਨਾਂਗੇ, ਫੇਰ ਇੱਕ ਧਾਗਾ ਲੈ ਲੈਣਾ ਫੇਰ ਜੀ। ਇਸੇ ਤਰ੍ਹਾਂ ਜੀ ਆਪਾਂ ਨੇ ਜਿਹੜੇ ਦੂਸਰੇ ਲੜ ਨੇ ਉਹ ਵੀ ਕੱਸ ਕੇ ਪੂਰੀ ਤਰ੍ਹਾਂ ਬੰਨ੍ਹ ਲੈਣੇ ਨੇਗੇ। ਆਹ ਦੇਖੋ ਜੀ, ਦੋ ਲੜ ਤਾਂ ਆਪਾਂ ਨੇ ਬੰਨ੍ਹ ਲਏ ਜੀ। ਹੁਣ ਚਾਰ ਉਂਗਲ ਦਾ ਆਪਾਂ ਨੇ ਫੇਰ ਫਾਸਲਾ ਰੱਖਣਾ ਜੀ ਇੱਥੇ ਆਹ ਜੀ। ਹੁਣ ਇਹ ਬੰਨਿਆ ਜਾਊਗਾ ਚੰਗੀ ਤਰ੍ਹਾਂ ਜੀ। ਆਪਾਂ ਨੇ ਇਹ ਲੜ ਆਪਾਂ ਨੇ ਸਾਰੇ ਐਵੇਂ ਬੰਨ੍ਹ ਲੈਣੇ ਨੇ ਜੀ, ਪਰ ਬੰਨਣੇ ਨੇ ਜੀ ਕੱਸ ਕੇ, ਠੀਕ ਹੈ, ਕੱਸ ਕੇ ਬੰਨਣੇ ਨੇ ਜੀ। ਇਹ ਆਪਾਂ ਇਧਰੋਂ ਪੈਰ ਨਾਲ ਵੀ ਦੱਬ ਸਕਦੇ ਹਾਂ ਇਹਨੂੰ। ਹੁਣ ਜੀ ਚਾਰ ਉਂਗਲ ਫੇਰ ਜੀ ਇੱਥੇ, ਆਹ ਦੇਖੋ, ਚਾਰ ਉਂਗਲ ਆਪਾਂ ਨੇ ਫੇਰ ਇਹ ਜਿਹੜਾ ਲੜ ਹੈ ਚੰਗੀ ਤਰ੍ਹਾਂ ਕੱਸ ਕੇ ਬੰਨਣਾ ਜੀ। ਹੁਣ ਜੀ ਆਪਾਂ ਨੇ ਦੇਖੋ ਪੰਜ ਲੜ ਇਹ ਚੰਗੀ ਤਰ੍ਹਾਂ ਐਵੇਂ ਬੰਨ੍ਹ ਲਏ ਜੀ। ਇਹ ਆਪਾਂ ਜੀ ਇਹਦਾ ਆਹ ਚੀਜ਼ ਦਾ ਰੱਖਣਾ ਗਾ ਵੀ ਜਿਵੇਂ ਹੁਣ ਜਿਹੜੀ ਆਹ ਕੰਨੀ ਆ ਗਈ ਜੀ, ਇਹ ਤੋਂ ਆਪਾਂ ਨੇ ਚਾਰ ਉਂਗਲ ਛੱਡਤਾ ਜੀ। ਹੁਣ ਜੀ ਆਪਾਂ ਨੇ ਦੇਖੋ ਆਹ ਜਿਹੜੀ ਜਗ੍ਹਾ ਹੈਗੀ, ਨਹੀਂ ਤਾਂ ਆਪਾਂ ਇੱਕ ਹੋਰ ਵੀ ਇੱਥੇ ਬੰਨ੍ਹ ਸਕਦੇ ਸੀ, ਪਰ ਨਹੀਂ ਜੀ, ਇਹ ਆਪਾਂ ਡਿਜ਼ਾਈਨ ਪਾਉਣਾ ਗਾ। ਇੱਥੋਂ ਆਪਾਂ ਨੇ ਛੱਡ ਲਿਆ, ਇੱਕ ਕਲਰ ਦਾ ਹੋ ਜੂ ਜੀ, ਆਹ ਆਪਾਂ ਇੱਕ ਰੰਗ ਦਾ ਰੰਗਾਂਗੇ। ਵੀਡੀਓ ਨਾਲ ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਹੁਣ ਆਪਾਂ ਡਾਈ ਕਰਕੇ ਦਿਖਾਉ। ਹੁਣ ਜੀ ਇੱਧਰ ਦੇਖੋ, ਆਪਾਂ ਨੇ ਰੰਗ ਪਾਉਣ ਤੋਂ ਪਹਿਲਾਂ ਪਾਣੀ ਹੈ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਗਿਆ, ਉਬਲ ਰਿਹਾ ਹੈਗਾ। ਹੁਣ ਜੀ ਇਹਦੇ ਵਿੱਚ ਆਪਾਂ ਅੱਧਾ ਚਮਚਾ ਪੀਲਾ ਕਲਰ ਪਾਵਾਂਗੇ। ਚੰਗੀ ਤਰ੍ਹਾਂ ਜੀ ਹੁਣ ਆਪਾਂ ਨੇ ਇਹਨੂੰ ਉਬਾਲਣਾ ਗਾ। ਹੁਣ ਜੀ ਅੱਧਾ ਕੁ ਚਮਚਾ ਇਹਦੇ ਵਿੱਚ ਨਮਕ ਦਾ ਪਾ ਦੇਣਾ ਆਪਾਂ ਨੇ। ਚੰਗੀ ਤਰ੍ਹਾਂ ਜੀ ਅੱਠ ਦਸ ਮਿੰਟ ਆਪਾਂ ਇਹਨੂੰ ਪਕਾਵਾਂਗੇ, ਤਾਂ ਜੋ ਜਿਹੜਾ ਰੰਗ ਆਪਣਾ ਚੰਗੀ ਤਰ੍ਹਾਂ ਪੱਕ ਸਕੇ ਤੇ ਕੱਪੜੇ ਦੁਪੱਟੇ ਤੇ ਚੜ੍ਹ ਸਕੇ ਜੀ। ਹੁਣ ਆਹ ਬਾਲਟੀ 'ਚ ਜੀ ਆਪਾਂ ਨੇ ਸਿੰਪਲ ਪਾਣੀ ਲੈ ਲਿਆ। ਹੁਣ ਜੀ ਆਪਾਂ ਆਹ ਪੀਲਾ ਕਲਰ ਕਰਾਂਗੇ। ਇਹ ਆਪਾਂ ਜੀ ਸਾਰੇ ਦੁਪੱਟੇ ਨੂੰ ਡਿੱਪ ਕਰ ਲਾਂਗੇ।
ਡਿਪ ਕਰਨ ਤੋਂ ਬਾਅਦ ਜੀ ਚੰਗੀ ਤਰ੍ਹਾਂ ਆਪਾਂ ਨੇ ਨਿਚੋੜ ਲੈਣਾ। ਝਾੜ ਕੇ ਜੀ ਆਪਾਂ ਦੁਪੱਟਾ ਪਾਵਾਂਗੇ ਇਹਦੇ ਵਿੱਚ। ਇੱਧਰ ਦੇਖੋ ਜੀ, ਆਪਣਾ ਰੰਗ ਹੈ ਜਿਹੜਾ ਚੰਗੀ ਤਰ੍ਹਾਂ ਪੱਕ ਚੁੱਕਿਆ, ਉਬਲ ਗਿਆ। ਦੁਪੱਟਾ ਝਾੜ ਕੇ ਜੀ ਆਪਾਂ ਇਹਦੇ ਵਿੱਚ ਡਿੱਪ ਕਰਾਂਗੇ। ਆਹ ਦੇਖੋ, ਹੌਲੀ ਹੌਲੀ ਜੀ ਆਪਾਂ ਦੁਪੱਟਾ ਇਹਦੇ ਵਿੱਚ ਪਾਵਾਂਗੇ। ਜਿੰਨਾ ਕੁ ਰੰਗ ਚਾਹੀਦਾ ਜੀ ਜਿਹੜੇ ਦੁਪੱਟੇ ਤੇ, ਓਨਾ ਕੁ ਦੁਪੱਟਾ ਜੀ ਆਪਾਂ ਲੈਣ ਤੱਕ ਡਿੱਪ ਕਰਾਂਗੇ। ਅੱਠ ਦਸ ਮਿੰਟ ਜੀ ਆਪਾਂ ਦੁਪੱਟਾ ਇਹਨੂੰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ ਤਾਂ ਜੋ ਜਿਹੜਾ ਰੰਗ ਹੈ ਆਪਣਾ ਚੰਗੀ ਤਰ੍ਹਾਂ ਜੀ ਦੁਪੱਟੇ ਨੂੰ ਚੜ੍ਹ ਸਕੇ। ਰੰਗ ਹੈ ਜਿਹੜਾ ਜੀ ਹੁਣ ਚੰਗੀ ਤਰ੍ਹਾਂ ਆਪਣਾ ਜਿਹੜਾ ਪੱਕ ਚੁੱਕਿਆ ਤੇ ਦੁਪੱਟੇ ਨੂੰ ਚੜ੍ਹ ਚੁੱਕਿਆ ਹੈਗਾ। ਹੁਣ ਜੀ ਆਪਾਂ ਇਹਨੂੰ ਬਾਹਰ ਕੱਢਾਂਗੇ। ਆਹ ਦੇਖੋ ਜੀ, ਦੇਖੋ ਆਪਣਾ ਦੁਪੱਟੇ ਨੂੰ ਜਿਹੜਾ ਰੰਗ ਹੈ ਚੰਗੀ ਤਰ੍ਹਾਂ ਚੜ੍ਹ ਚੁੱਕਿਆ ਹੈਗਾ। ਹੁਣ ਜੀ ਇਹਨੂੰ ਆਪਾਂ ਪਾਣੀ ਵਿੱਚ ਡਿੱਪ ਕਰਾਂਗੇ। ਐਕਸਟਰਾ ਰੰਗ ਆ ਜਿਹੜਾ ਆਪਾਂ ਕੱਢ ਲਾਂਗੇ। ਚੰਗੀ ਤਰ੍ਹਾਂ ਜੀ ਨਿਚੋੜ ਲਾਂਗੇ। ਆ ਦੇਖੋ ਜੀ, ਆਪਣਾ ਇੰਨਾ ਰੰਗ ਆ ਦੁਪੱਟੇ ਨੂੰ ਚੜ੍ਹ ਚੁੱਕਿਆ। ਹੁਣ ਆਪਾਂ ਦੂਸਰਾ ਕਲਰ ਤਿਆਰ ਕਰਦੇ ਹਾਂ ਤੇ ਇਹਨੂੰ ਆਪਾਂ ਡਿੱਪ ਕਰਾਂਗੇ। ਹੁਣ ਜੀ ਇੱਧਰ ਆਪਣਾ ਪਾਣੀ ਦੇਖੋ ਗਰਮ ਹੋ ਗਿਆ। ਹੁਣ ਇਹਦੇ ਵਿੱਚ ਅੱਧਾ ਕੁ ਚਮਚ ਜੀ ਆਪਾਂ ਗ੍ਰੀਨ ਕਲਰ ਦਾ ਪਾਵਾਂਗੇ। ਅੱਧਾ ਕੁ ਚਮਚੇ ਪਾਉਣਾ ਜੀ ਆਪਾਂ ਨੇ, ਕਿਉਂਕਿ ਦੁਪੱਟਾ ਆਪਾਂ ਨੇ ਥੋੜ੍ਹੀ ਡਿੱਪ ਕਰਨਾ ਹੈਗਾ। ਅੱਧਾ ਦਾ ਦੇਖੋ ਆਪਾਂ ਡਾਈ ਕਰ ਲਿਆ ਰੰਗ ਜੀ ਹੁਣ ਆਪਾਂ ਨੇ ਪਾਤਾ ਇਹਦੇ ਵਿੱਚ। ਹੁਣ ਜੀ ਇਹਦੇ ਵਿੱਚ ਅੱਧਾ ਕੁ ਚਮਚਾ ਆਪਾਂ ਨਮਕ ਦਾ ਪਾਵਾਂਗੇ। ਚੰਗੀ ਤਰ੍ਹਾਂ ਜੀ ਅੱਠ ਦਸ ਮਿੰਟ ਇਹਨੂੰ ਪੱਕਣ ਦੇਣਾ, ਫਿਰ ਇਹਦੇ ਵਿੱਚ ਦੁਪੱਟਾ ਡਿੱਪ ਕਰਾਂਗੇ ਜੀ। ਹੁਣ ਜੀ ਆਪਣਾ ਜਿਹੜਾ ਰੰਗ ਆ ਚੰਗੀ ਤਰ੍ਹਾਂ ਪੱਕ ਚੁੱਕਿਆ ਹੈਗਾ। ਇਹਦੇ ਵਿੱਚ ਜੀ ਹੁਣ ਆਪਾਂ ਨੇ ਦੁਪੱਟਾ ਝਾੜ ਜੇ ਲਿਆ, ਹੁਣ ਇਹਦੇ ਵਿੱਚ ਡਿੱਪ ਕਰਾਂਗੇ ਜੀ। ਜਿੱਥੇ ਤੱਕ ਜੀ ਆਪਣੀ ਇਹ ਰੱਸੀ ਬੰਨੀ ਹੋਈ ਹੈਗੀ ਉੱਥੇ ਤੱਕ ਆਪਾਂ ਨੇ ਇਹਨੂੰ ਵਿੱਚ ਡੋਬਣਾ ਹੈਗਾ। ਅੱਠ ਦਸ ਮਿੰਟ ਜੀ ਦੁਪੱਟਾ ਆਪਾਂ ਨੇ ਇਹਦੇ ਵਿੱਚ ਡਿੱਪ ਕਰਕੇ ਰੱਖਣਾ ਹੈਗਾ। ਆਪਣਾ ਜਿਹੜਾ ਰੰਗ ਹੈ ਤਾਂ ਜੋ ਚੰਗੀ ਤਰ੍ਹਾਂ ਪੱਕ ਚੁੱਕੇ ਜੀ।
ਲਓ ਜੀ, ਹੁਣ ਆਪਣੇ ਜਿਹੜੇ ਦੁਪੱਟੇ ਨੂੰ ਅੱਠ ਦਸ ਮਿੰਟ ਹੋ ਗਏ ਇਹਦੇ ਵਿੱਚ ਡਿੱਪ ਕਰੇ ਨੂੰ ਜੀ। ਰੰਗ ਦੇਖੋ ਆਪਣਾ ਕਿੰਨਾ ਡਾਰਕ ਹੋ ਗਿਆ ਜੀ, ਇਹਨੂੰ ਚੰਗੀ ਤਰ੍ਹਾਂ ਚੜ੍ਹ ਚੁੱਕਿਆ ਹੈਗਾ। ਵੀਡੀਓ ਨੂੰ ਜੀ ਲਾਸਟ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਪਲੀਜ਼। ਚਲੋ ਜੀ, ਹੁਣ ਆਪਾਂ ਇਹਨੂੰ ਬਾਹਰ ਕੱਢ ਦਿਆਂਗੇ। ਲਓ ਜੀ, ਹੁਣ ਚੰਗੀ ਤਰ੍ਹਾਂ ਨਿਚੋੜ ਲਿਆ ਇਹ। ਹੁਣ ਇਹਨੂੰ ਸਾਫ਼ ਪਾਣੀ 'ਚ ਆਪਾਂ ਡਿੱਪ ਕਰ ਦੇਣਾ ਜੀ, ਤਾਂ ਜੋ ਜਿਹੜਾ ਐਕਸਟਰਾ ਰੰਗ ਆਪਣੇ ਦੁਪੱਟੇ ਦਾ ਨਿਕਲ ਜੇ। ਹਾਂਜੀ, ਹੁਣ ਚੰਗੀ ਤਰ੍ਹਾਂ ਜੀ ਆਹ ਦੇਖ ਆਪਾਂ ਨੇ ਨਿਚੋੜ ਲਿਆ ਜੀ। ਹੁਣ ਜੀ ਦੁਪੱਟੇ ਨੂੰ ਆਪਾਂ ਖੋਲ੍ਹ ਕੇ ਦਿਖਾਉਣੇ ਆਗੇ। ਚਲੋ ਜੀ, ਹੁਣ ਆਪਾਂ ਦੁਪੱਟੇ ਨੂੰ ਖੋਲ੍ਹਦੇ ਆਂ ਵੀ ਕਿਵੇਂ ਦਾ ਡਿਜ਼ਾਈਨ ਬਣਿਆ ਦੁਪੱਟੇ ਦਾ ਆਪਣੇ ਦਾ। ਹੁਣ ਜੀ ਆਪਾਂ ਦੁਪੱਟੇ ਨੂੰ ਖੋਲ੍ਹ ਦਿਆਂਗੇ। ਆਹ ਦੇਖੋ ਜੀ, ਇਸੇ ਤਰ੍ਹਾਂ ਹੀ ਜੀ ਆਪਾਂ ਨੇ ਸਾਰੇ ਲੜ ਨੇ ਜਿਹੜੇ ਕੱਟ ਲੈਣੇ ਨੇਗੇ। ਲਓ, ਸਾਰੇ ਲੜ ਜੀ ਆਪਾਂ ਨੇ ਇਸੇ ਤਰ੍ਹਾਂ ਹੀ ਕੱਟ ਲੈਣੇ ਨੇਗੇ। ਆਹ ਦੇਖੋ ਜੀ, ਹੁਣ ਆਪਾਂ ਨੇ ਇਸ ਤਰ੍ਹਾਂ ਹੀ ਖੋਲ੍ਹ ਲੈਣੇ ਨੇ। ਖੋਲ੍ਹਣ ਤੋਂ ਬਾਅਦ ਜੀ ਹੁਣ ਆਪਾਂ ਦੁਪੱਟਾ ਪੂਰਾ ਖੋਲ੍ਹ ਕੇ ਦਿਖਾਉਂਦੇ ਆਂਗੇ ਵੀ ਕਿਵੇਂ ਬਣਿਆਗਾ ਡਿਜ਼ਾਈਨ। ਜੀ ਹੁਣ ਆਪਾਂ ਦੁਪੱਟਾ ਜਿਹੜਾ ਸਾਰਾ ਖੋਲ੍ਹ ਕੇ ਦਿਖਾਉਂਦੇ ਆਂਗੇ ਚੰਗੀ ਤਰ੍ਹਾਂ। ਆਹ ਦੇਖੋ ਜੀ, ਹੁਣ ਜਿਹੜਾ ਦੁਪੱਟਾ ਆਪਾਂ ਨੇ ਚੰਗੀ ਤਰ੍ਹਾਂ ਤੁਹਾਨੂੰ ਖੋਲ੍ਹ ਕੇ ਦਿਖਾਇਆ ਹੈਗਾ ਵੀ ਕਿੰਨਾ ਸੋਹਣਾ ਜਿਹੜਾ ਦੁਪੱਟਾ ਆਪਣਾ ਡਾਈ ਹੋਇਆ ਜੀ। ਇਸੇ ਤਰ੍ਹਾਂ ਹੀ ਆਪਾਂ ਜਿਹੜੇ ਘਰ ਬੈਠੇ ਹਨਾ ਦੁਪੱਟੇ ਡਾਈ ਕਰ ਸਕਦੇ ਹਾਂ ਜੀ ਤੇ ਆਪਣੇ ਪੈਸਿਆਂ ਦੀ ਬਚਤ ਕਰ ਸਕਦੇ ਹਾਂਗੇ। ਕੋਈ ਦੁਪੱਟੇ ਡਾਈ ਕਰਨ ਨੂੰ ਦੇਖੋ ਜੀ ਬਾਹਲੀ ਕੋਈ ਮਿਹਨਤ ਦੀ ਵੀ ਲੋੜ ਨਹੀਂ ਪੈਂਦੀ ਹੈਗੀ। ਬਸ ਇਹਦਾ ਇੱਕ ਬੰਨ੍ਹਣ ਦਾ ਤਰੀਕਾ ਹੋਣਾ ਚਾਹੀਦਾ ਜੀ ਤੇ ਆਪਾਂ ਨੂੰ ਕਲਰ ਬਾਰੇ ਪਤਾ ਹੋਣਾ ਚਾਹੀਦਾ ਵੀ ਆਪਾਂ ਕਿੰਨਾ ਤੇ ਕਿੰਨਾ ਕਲਰ ਪਾ ਕੇ ਆਪਾਂ ਜਿਹੜਾ ਦੁਪੱਟੇ ਦਾ ਰੰਗ ਬਣਾ ਸਕਦੇ ਹਾਂਗੇ। ਉਹ ਭੈਣਾਂ ਦਾ ਜੀ ਬਹੁਤ ਬਹੁਤ ਧੰਨਵਾਦ ਜਿਹੜੀਆਂ ਭੈਣਾਂ ਦੇ ਦੇਖੋ ਬਹੁਤ ਸੋਹਣੇ ਕਮੈਂਟ ਆਏ ਨੇ ਵੀ ਦੀਦੀ ਤੁਸੀਂ ਬਹੁਤ ਸੋਹਣਾ ਦੇਖੋ ਦੁਪੱਟਾ ਡਾਈ ਕਰਕੇ ਦਿਖਾਉਂਦੇ ਆ ਵੀ ਸਾਨੂੰ ਸਿੱਖਣ ਨੂੰ ਹੈ ਹਰ ਇੱਕ ਹਨਾ ਹਰ ਇੱਕ ਵੀਡੀਓ 'ਚ ਜੀ ਆਪਾਂ ਨੂੰ ਵੀ ਉਹਨਾਂ ਨੂੰ ਸਿੱਖਣ ਲਈ ਉਹ ਕੁਛ ਮਿਲਿਆ ਹੈਗਾ ਵੀ ਅਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਾਂਗੇ ਜੀ। ਹਰ ਇੱਕ ਵੀਡੀਓ ਵਿੱਚ ਜੀ ਆਪਾਂ ਕੁਛ ਨਾ ਕੁਛ ਨਵਾਂ ਲੈ ਕੇ ਆਵਾਂਗੇ ਤੇ ਲੈ ਕੇ ਵੀ ਆਏ ਹਾਂ ਜੀ। ਤੁਸੀਂ ਦੇਖੀ ਆਪਣੇ ਜਿਹੜੇ ਦੁਪੱਟੇ ਡਾਈ ਕੀਤੇ ਹੋਏ ਨੇਗੇ ਤੇ ਪਿੰਡਾਂ ਦੇ ਰੀਤੀ ਰਿਵਾਜ ਬਾਰੇ ਵੀ ਆਪਾਂ ਤੁਹਾਨੂੰ ਜਾਣੂ ਕਰਾਇਆ ਜੀ ਹਨਾ ਵੀ ਆਪਾਂ ਜੀ ਕਿਵੇਂ ਇਕੱਠੇ ਹੋ ਕੇ ਇੱਦਾਂ ਤਿਉਹਾਰ ਮਨਾ ਸਕਦੇ ਆਂਗੇ, ਇਕੱਠੇ ਹੁੰਦੇ ਹਾਂ ਸਾਰੇ ਜਾਣੇ ਜੀ। ਹੁਣ ਤਾਂ ਦੇਖੋ ਜੀ ਪਿੰਡਾਂ ਵਿੱਚ ਜਿਹੜੇ ਆ ਰੀਤੀ ਰਿਵਾਜ ਨੇ ਬਹੁਤ ਖਤਮ ਹੋ ਗਏ, ਪਰ ਕਿਤੇ ਕਿਤੇ ਜਿਹੜੇ ਪਿੰਡ ਨੇਗੇ ਉੱਥੇ ਇਹ ਰੀਤੀ ਰਿਵਾਜ ਚੱਲਦੇ ਨੇਗੇ।
ਆਪਣੀਆਂ ਵੀਡੀਓ ਜੇ ਚੰਗੀਆਂ ਲੱਗਦੀਆਂ ਨੇ, ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਇਹ ਸਾਡੀਆਂ ਵੀਡੀਓ ਜੀ ਕਿੱਦਾਂ ਦੀਆਂ ਲੱਗਦੀਆਂ ਨੇ ਜੀ। ਅਗਲੀ ਨਵੀਂ ਵੀਡੀਓ ਨਾਲ ਆਪਾਂ ਹਾਜ਼ਰ ਹੋਵਾਂਗੇ ਜੀ, ਨਵੇਂ ਤੋਂ ਨਵਾਂ ਤੁਹਾਨੂੰ ਹਨਾ ਹਰ ਇੱਕ ਚੀਜ਼ ਬਾਰੇ ਜਾਣੂ ਕਰਾਵਾਂਗੇ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।